Nabha Riyasat ਦੇ ਮਹਾਰਾਜਿਆਂ ਦੀਆਂ ਸਮਾਧਾਂ ਦੇ ਵਿੱਚ ਕੀ ਕੁਝ ਹੈ?
Nabha Riyasat ਦੇ ਜੰਗੀ ਜਰਨੈਲਾਂ ਨੂੰ ਭਾਵੇ।
ਉਹ ਸਮਾਧ ਮਹਾਰਾਜਾ ਰਿਪੁਦਮਨ ਸਿੰਘ।
ਜੇ ਸਾਡੇ ਸ਼ਹਿਰ ਦਾ ਕੋਈ ਕੰਮ ਅੜ ਜੇ ਤਾਂ ਉਰੇ ਆ ਕੇ ਅਰਦਾਸ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਕੋਲੇ।
ਤੇ ਲੋਕਾਂ ਦੀ ਇਨਾਂ ਬਾਰੇ ਕੀ ਹੈ ਮਨੌਤ?
ਸ਼ਹਿਰ ਦੇ ਵਿੱਚ ਜੋ ਬੀੜਾਂ ਬਣੀਆਂ ਸੀ ਜੰਗਲ, ਉਹਦੇ ਵਿੱਚ ਵੀ ਗੁਫਾਵਾਂ, ਸਾਧੂ ਸੰਤਾਂ ਦਾ ਬਹੁਤ ਸਤਿਕਾਰ ਸੀ Nabha Riyasat ਦੇ ਵਿੱਚ, ਅੱਜ ਦਾ ਨਹੀਂ, ਸ਼ੁਰੂ ਤੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਇੱਥੇ। 270 ਸਾਲ ਹੋ ਗਏ ਨਾਭਾ ਬਸੇ ਨੂੰ। ਪਹਿਲਾ ਮਹਾਰਾਜਾ ਸੀ ਹਮੀਰ ਸਿੰਘ, ਦੂਸਰੇ ਜਸਵੰਤ ਸਿੰਘ, ਤੀਜੇ ਦਵਿੰਦਰ ਸਿੰਘ, ਚੌਥੇ ਭਰਪੂਰ ਸਿੰਘ, ਪੰਜਵੇਂ ਭਗਵਾਨ ਸਿੰਘ, ਛੇਵੇਂ ਮਹਾਰਾਜਾ ਹੀਰਾ ਸਿੰਘ।
ਮਹਾਰਾਜਾ ਹੀਰਾ ਸਿੰਘ ਦੀ ਤਸਵੀਰ ਤੁਸੀਂ ਵੇਖ ਰਹੇ ਹੋ ਸਾਹਮਣੇ ਲੱਗੀ ਹੋਈ, ਔਰ ਇਹ ਉਹਨਾਂ ਦੀ ਯਾਦਗਾਰੀ ਸਮਾਧ। ਜੀ।
ਉਹ ਕਹਿੰਦੇ ਮਹਾਰਾਜ ਜੀ, ਆਪ ਜੀ ਦੇ ਦਿਲ ਵਿੱਚ ਇੱਛਾ ਸੀ ਗੁਰਬਾਣੀ ਸੁਣਨ ਦੀ, ਮੇਰੇ ਸਿਰ ਉੱਤੇ ਸਤਿਗੁਰਾਂ ਨੇ ਹੱਥ ਰੱਖਿਆ, ਮੇਰੇ ਤੋਂ ਸੇਵਾ ਲੈ ਲਈ। ਫਿਰ ਭਾਈ ਨਰੈਣ ਸਿੰਘ ਜੀ ਘੋੜੇ ਵਾਲੇ ਗੁਰਦੁਆਰੇ ਵਜੋਂ ਬਾਬਾ ਅਜਾਪਾਲ ਸਿੰਘ ਜੀ ਦਾ ਉੱਥੇ ਦੇ ਮਹੰਤ ਸੀਗੇ।
ਆਓ ਤੁਹਾਨੂੰ ਲੈ ਕੇ ਚੱਲੀਏ Nabha Riyasat ਦੇ ਮਹਾਰਾਜਿਆਂ ਦੀਆਂ ਯਾਦਗਾਰੀ ਅਸਥਾਨਾਂ ਤੇ।
ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਯਾਦਗਾਰੀ ਸਥਾਨ ਬਣੇ ਹੋਏ ਨੇ, ਸਮਾਧਾਂ ਬਣੀਆਂ ਹੋਈਆਂ ਨੇ। ਦੱਸਿਆ ਜਾਂਦਾ ਕਿ ਜੋ ਮਹਾਰਾਜਾ ਨਾਭਾ ਦੇ ਰਿਆਸਤ ਦੇ ਹੋਏ ਹਨ, ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ, ਉਹਨਾਂ ਦੀਆਂ ਇੱਥੇ ਯਾਦਗਾਰਾਂ ਬਣੀਆਂ ਹੋਣਗੀਆਂ। ਹਾਲਾਂਕਿ ਮਹਾਰਾਜਾ ਰਿਪੁਦਮਨ ਸਿੰਘ ਦੀ ਤਾਂ ਜਿਹੜੀ ਉਹਨਾਂ ਨੇ ਅਕਾਲ ਚਲਾਣਾ ਉਹ ਹੋਏ ਸੀ, ਉਹ ਤਮਿਲਨਾਡੂ ਦੇ ਵਿੱਚ ਹੋਏ ਸੀ, ਮਦਰਾਸ ਦੇ ਵਿੱਚ, ਜੋ ਹੁਣ ਤਮਿਲਨਾਡੂ ਬਣ ਗਿਆ। ਮਦਰਾਸ ਰਿਆਸਤ ਉਦੋਂ ਹੋਇਆ ਕਰਦੀ ਸੀ, ਉੱਥੇ ਸਨ। ਫਤਿਹ। ਖਾਲਸਾ ਫਤਿਹ। ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਮਹਾਰਾਜਾ ਸਾਹਿਬ ਦੀਆਂ। ਇਸ ਵਕਤ ਉਹ ਪਹੁੰਚੇ ਹੋਏ ਹਨ ਉਹਨਾਂ ਸਥਾਨਾਂ ਦੇ ਉੱਤੇ ਜਿੱਥੇ ਨਿਸ਼ਾਨੀਆਂ ਬਣੀਆਂ ਹੋਈਆਂ ਨੇ, ਸਮਾਧਾਂ ਬਣੀਆਂ ਹੋਈਆਂ ਨੇ। ਸੋ ਸੰਗਤ ਨੂੰ ਵੀ ਅਸੀਂ ਦਰਸ਼ਨ ਨਾਲ ਦੀ ਨਾਲ ਕਰਵਾ ਰਹੇ ਹਾਂ। ਸੋ ਇਸ ਵੇਲੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਇਤਿਹਾਸਿਕ ਪਲ ਨੇ। ਤਕਰੀਬਨ 100 ਸਾਲ ਪਹਿਲਾਂ ਇਹ ਮਾਹੌਲ ਸੀ ਜਦੋਂ ਮਹਾਰਾਜਾ ਹੀਰਾ ਸਿੰਘ ਨੇ ਇਹ ਆਖਿਆ ਸੀ ਕਿ ਕੋਈ ਇਸ ਤਰੀਕੇ ਦਾ ਮਹਾਂਪੁਰਖ ਹੈ ਜੋ ਮੈਨੂੰ ਇੱਕ ਚੌਕੜੇ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਠ ਇੱਕ ਚੌਂਕੜੇ ਦੇ ਵਿੱਚ ਕਰਕੇ ਸੁਣਾ ਸਕਦਾ ਹੈ। ਉਦੋਂ ਭਾਈ ਕਾਹਨ ਸਿੰਘ ਨਾਭਾ ਦੇ ਜਿਹੜੇ ਪਿਤਾ ਜੀ ਸਨ, ਭਾਈ ਨਰਾਇਣ ਸਿੰਘ ਜੀ ਉਹਨਾਂ ਨੇ ਆਖਿਆ ਸੀ ਕਿ ਕੋਈ ਸੁਣਨ ਵਾਲਾ ਹੋਵੇ ਤਾਂ ਦਾਸ ਜ਼ਰੂਰ ਇਹ ਸੇਵਾ ਜਿਹੜੀ ਹੈ ਕਰ ਸਕਦਾ ਹੈ। ਤੇ ਉਸ ਘਟਨਾ ਨੂੰ ਕਹਿੰਦੇ ਕਿ 124 ਸਾਲ ਬੀਤ ਗਏ ਤੇ ਅੱਜ 124 ਸਾਲ ਬਾਅਦ ਇੱਕ ਵਾਰੀ ਫੇਰ ਹਾਂਜੀ ਬਾਬਾ ਜੀ, ਕੁਝ ਦੱਸ ਰਹੇ
ਉਸ ਤੋਂ ਬਾਅਦ ਬੜੀ ਨਿਮਰਤਾ ਸੀ ਮਹਾਰਾਜਾ ਹੀਰਾ ਸਿੰਘ ਦੇ ਵਿੱਚ। ਚੌਂਕੜੇ 'ਚ ਇੱਕ ਭਾਈ ਨਰੈਣ ਸਿੰਘ ਜੀ ਨੇ ਕਰਿਆ, ਇੱਕ ਚੌਂਕੜੇ 'ਚ ਸੁਣਿਆ। ਉਸ ਤੋਂ ਬਾਅਦ ਮਹਾਰਾਜਾ ਹੀਰਾ ਸਿੰਘ ਨੇ ਕਿਹਾ, ਭਾਈ ਨਰੈਣ ਸਿੰਘ ਮੰਗ ਕੀ ਮੰਗਦਾ?
ਜੀ। ਜੀ।
ਉਹ ਕਹਿੰਦੇ, ਮਹਾਰਾਜ ਜੀ ਆਪ ਜੀ ਦੇ ਦਿਲ ਵਿੱਚ ਇੱਛਾ ਸੀ ਗੁਰਬਾਣੀ ਸੁਣਨ ਦੀ, ਮੇਰੇ ਸਿਰ ਉੱਤੇ ਸਤਿਗੁਰਾਂ ਨੇ ਹੱਥ ਰੱਖਿਆ, ਮੇਰੇ ਤੋਂ ਸੇਵਾ ਲੈ ਲਈ। ਫਿਰ ਭਾਈ ਨਰੈਣ ਸਿੰਘ ਜੀ ਘੋੜੇ ਵਾਲੇ ਗੁਰਦੁਆਰੇ ਜੋ ਬਾਬਾ ਅਜਾਪਾਲ ਸਿੰਘ ਜੀ ਦਾ ਉੱਥੇ ਦੇ ਮਹੰਤ ਸੀਗੇ, ਮਹਾਰਾਜਾ ਹੀਰਾ ਸਿੰਘ ਜੀ ਨੇ ਜੋ ਪਾਲਕੀ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਬੈਠਦੇ ਸੀ, ਉਸ ਪਾਲਕੀ ਦੇ ਵਿੱਚ ਉਸੇ ਦਿਨ ਭਾਈ ਨਰੈਣ ਸਿੰਘ ਨੂੰ ਬਿਠਾਇਆ।
ਜੀ। ਅੱਛਾ ਜੀ।
ਨਰੈਣ ਸਿੰਘ ਨੂੰ ਬਿਠਾ ਕੇ ਘੋੜੇ ਵਾਲੇ ਗੁਰਦੁਆਰੇ ਲੈ ਕੇ ਚੱਲੇ। ਸ਼ਹਿਰ ਦੇ ਜੋ ਲੋਕ ਸੀ, ਜਿੱਦਾਂ ਆਪਾਂ ਦੇਖਦੇ ਹਾਂ ਕਾਫਲਾ ਕੁਬਰ ਸਾਹਿਬ ਜਾ ਰਹੇ ਨੇ ਖੜ੍ਹ, ਐਦਾਂ ਹੀ ਉਸ ਟਾਈਮ ਮਹਾਰਾਜਾ ਹੀਰਾ ਸਿੰਘ ਕਰਕੇ ਭਾਈ ਨਰੈਣ ਸਿੰਘ ਜੀ ਨੂੰ ਲੱਗਿਆ ਵੀ ਲੋਕ ਗਲਤਫਹਿਮੀ 'ਚ ਨੇ, ਵੀ ਜਿਹੜੇ ਸਜਦਾ ਕਰਦੇ ਨੇ ਨਾ, ਵੀ ਇਹਨਾਂ ਨੂੰ ਆਹ ਲੱਗਦਾ ਵੀ ਪਾਲਕੀ 'ਚ ਮਹਾਰਾਜਾ ਹੀਰਾ ਸਿੰਘ ਬੈਠੇ ਨੇ। ਜਦੋਂ ਭਾਈ ਨਰੈਣ ਸਿੰਘ ਨੇ ਦੇਖਿਆ ਮਹਾਰਾਜਾ ਹੀਰਾ ਸਿੰਘ ਨੇ ਨੰਗੇ ਪੈਰੀ ਆਪਣੇ ਮੋਢਿਆਂ ਤੇ ਚੱਕੀ ਹੋਈ ਸੀ। ਆਹ ਰਿਆਸਤ ਉਹ ਹੈ ਜਿਨ੍ਹਾਂ ਨੂੰ ਸਿੱਖ ਰਿਆਸਤ ਧਰਮੀ ਰਾਜਿਆਂ ਕਰਕੇ ਨਾਭੇ ਨੂੰ ਜਾਣਿਆ ਜਾਂਦਾ ਹੈ। ਅੱਜ ਜਿੱਥੇ ਆਪਾਂ ਕੂਪਰ ਸਾਹਿਬ ਹੋਣਾ ਨੂੰ ਆਸ਼ੀਰਵਾਦ ਮਹਾਰਾਜਾ ਹੀਰਾ ਸਿੰਘ ਜੀ ਦਾ ਦਬਾਉਣਾ ਆ ਸ਼ਾਹੀ ਸਮਾਧਾਂ ਤੇ, ਉਰੇ ਸਾਡੇ ਸ਼ਹਿਰ ਦੀਆਂ ਸੁੱਖਾਂ ਭਰ ਆਉਂਦੀਆਂ ਨੇ। ਮਹਾਰਾਜਾ ਹੀਰਾ ਸਿੰਘ ਜੀ ਦੀ ਸਮਾਧ ਹੈ, ਸ਼ਾਹੀ ਸਮਾਧਾਂ ਨੇ ਇੱਥੇ ਪਰਿਵਾਰ ਦੀਆਂ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਇੱਥੇ। ਸ਼ਹਿਰ ਦੇ ਲੋਕਾਂ ਦਾ ਬੜੀ ਇੱਥੇ ਸ਼ਰਧਾ ਹੈ, ਬੜੀ ਭਾਵਨਾ। ਜੇ ਸਾਡੇ ਸ਼ਹਿਰ ਦਾ ਕੋਈ ਕੰਮ ਅੜ ਜੇ ਤਾਂ ਉਰੇ ਆ ਕੇ ਅਰਦਾਸ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਕੋਲੇ, ਉਹ ਸ਼ਰਧਾ ਕਰਕੇ ਕਿਸੇ ਤੇ ਉਹ ਕਾਰਜ ਪੂਰਾ ਹੋ ਜਾਂਦਾ ਹੈ।
ਤੇ ਤੁਸੀਂ ਦੱਸ ਰਹੇ ਹੋ ਕਿ ਮਹਾਰਾਜਾ ਹੀਰਾ ਸਿੰਘ ਜੀ ਨੇ ਆਪਣੇ ਮੋਢਿਆਂ ਦੇ ਉੱਤੇ ਪਾਲਕੀ ਖੁਦ ਚੱਕੀ ਹੋਈ ਸੀ ਤੇ ਵਿੱਚ ਬੈਠੇ ਸੀਗੇ ਭਾਈ ਨਰਾਇਣ ਸਿੰਘ।
ਜੀ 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 ਭਾਈ ਨਰੈਣ ਸਿੰਘ ਜੀ, ਬਿਲਕੁਲ ਜੀ।
ਅੱਛਾ ਜੀ,
ਭਾਈ ਨਰੈਣ ਸਿੰਘ ਜੀ ਹੁਣ ਆ ਸੀ ਵੀ ਲੋਕ ਸੀ ਜਿਹੜਾ ਸਜਦਾ ਕਰਦੇ ਨੇ ਨਾ, ਵੀ ਉਹਨਾਂ ਨੂੰ ਗਲਤ ਫਹਿਮੀ ਹੈ ਵੀ ਭਾਈ ਮਹਾਰਾਜਾ ਹੀਰਾ ਸਿੰਘ ਬੈਠੇ ਨੇ ਜੀ।
ਕੀ ਬਾਤ ਹੈ, ਇੰਨਾ ਸਤਿਕਾਰ ਗੁਰਬਾਣੀ ਦਾ।
ਇੰਨਾ ਬਿਲਕੁਲ ਜੀ, ਬਿਲਕੁਲ। ਮਹਾਰਾਜਾ ਹੀਰਾ ਸਿੰਘ ਸਾਡੇ ਸ਼ਹਿਰ ਦੇ ਵਿੱਚ ਜੋ ਬੀੜਾਂ ਬਣੀਆਂ ਸੀ ਜੰਗਲ, ਉਹਦੇ ਵਿੱਚ ਵੀ ਗੁਫਾਵਾਂ, ਸਾਧੂ ਸੰਤਾਂ ਦਾ ਬਹੁਤ ਸਤਿਕਾਰ ਸੀ Nabha Riyasat ਦੇ ਵਿੱਚ। ਅੱਜ ਦਾ ਨਹੀਂ, ਸ਼ੁਰੂ ਤੋਂ 270 ਸਾਲ ਹੋ ਗਏ ਨਾਭਾ ਬਸੇ ਨੂੰ। ਪਹਿਲਾ ਮਹਾਰਾਜਾ ਸੀ ਹਮੀਰ ਸਿੰਘ, ਦੂਸਰੇ ਜਸਵੰਤ ਸਿੰਘ, ਤੀਜੇ ਦਵਿੰਦਰ ਸਿੰਘ, ਚੌਥੇ ਭਰਪੂਰ ਸਿੰਘ, ਪੰਜਵੇਂ ਭਗਵਾਨ ਸਿੰਘ, ਛੇਵੇਂ ਮਹਾਰਾਜਾ ਹੀਰਾ ਸਿੰਘ, ਫਿਰ ਉਸ ਤੋਂ ਬਾਅਦ ਸੱਤਵੇਂ ਮਹਾਰਾਜਾ ਰਿਪੁਦਮਨ ਸਿੰਘ, ਜਿਨ੍ਹਾਂ ਨੂੰ ਆਜ਼ਾਦ ਸੋਚ, ਅਸੀਂ ਇਹੀ ਕਹਿ ਸਕਦੇ ਵੀ ਇੱਕ ਆਜ਼ਾਦ ਸੋਚ ਦਾ ਹੀ ਜਨਮ ਹੋਇਆ ਉਸ ਦਿਨ ਜਦੋਂ ਮਹਾਰਾਜਾ।
ਜੀ। ਆਪਾਂ ਸਿੰਘ ਸਾਹਿਬ ਇੱਕ ਵਾਰੀ ਅੱਗੇ ਚੱਲੀਏ, ਕਿਉਂਕਿ ਇੱਕ ਵਾਰੀ ਨਾਲ ਨਾਲ ਫਿਰ ਤੁਹਾਡੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਕ ਵਾਰੀ ਕੁੰਵਰ ਸਾਹਿਬ ਦੇ ਆਪਾਂ ਦਰਸ਼ਨ ਕਰਵਾ ਲਈਏ, ਕਿਉਂਕਿ ਸਾਰੀ ਸੰਗਤ ਨੂੰ ਚਾਅ ਹੈ।
ਜੀ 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 ਬਿਲਕੁਲ ਜੀ, ਬਿਲਕੁਲ ਜੀ।
ਸੋ ਹੁਣ ਹਾਥੀ ਤੋਂ ਉਹ ਥੱਲੇ ਆ ਰਹੇ ਨੇ। ਸੋ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ।
ਸੋ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਸਵਾਗਤ ਦੇ ਵਿੱਚ ਕਿ ਉਸ ਘਰਾਣੇ ਦਾ ਫਰਜ਼ੰਦ ਮੁੜ ਕੇ ਵਾਪਸ ਆ ਗਿਆ ਹੈ, ਜਿਸ ਨੂੰ ਹਕੂਮਤਾਂ ਨੇ ਆਪਣੇ ਹਕੂਮਤ ਦੇ ਜ਼ੋਰ ਦੇ ਨਾਲ ਇੱਥੋਂ ਦੀ ਗੱਦੀ ਤੋਂ ਲਾਹਿਆ ਸੀ। ਉਸ ਘਰਾਣੇ ਦਾ ਫਰਜ਼ੰਦ ਅੱਜ ਵਾਪਸ ਆ ਗਿਆ ਹੈ ਔਰ ਇਸ ਤਰੀਕੇ ਦੇ ਨਾਲ, ਇਸ ਸ਼ਾਨੋ ਸ਼ੌਕਤ ਦੇ ਨਾਲ ਵਾਪਸ ਆਇਆ ਹੈ ਕਿ ਦੁਨੀਆ ਤੱਕ ਉਸ ਦੀਆਂ ਧੂਮਾਂ ਪੈ ਰਹੀਆਂ ਨੇ।
ਜੈਕਾਰੇ ਵੀ ਆਵੇ, ਨਿਹਾਲ ਹੋ ਜਾਵੇ, ਗ੍ਰੰਥ ਪੰਥ ਕਾ ਭਾਵੇ।
ਇੱਧਰ ਆ ਜਾਓ। ਪਿੱਛੇ ਹੋ ਜਾਓ।
ਦੇਖੋ ਆ ਜਾਓ ਮਹਾਰਾਜ, ਆ ਗਏ, ਆ ਗਏ। ਆ ਜਾਓ ਭਾਈ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸਾਈਡ ਹੋ ਜਾਓ ਜੀ, ਵਾਹਿਗੁਰੂ। ਹਾਂ ਪੁੱਤ, ਸਾਈਡ ਤੇ, ਦੋ ਮਿੰਟ ਸਾਈਡ ਤੇ ਜਾਣ ਦੇ ਵੀ।
ਜੈਕਾਰੇ ਵੀ ਆਵੇ, ਨਿਹਾਲ ਹੋ ਜਾਵੇ, Nabha Riyasat ਦੇ ਜੰਗੀ ਜਰਨੈਲਾਂ ਨੂੰ ਭਾਵੇ। ਸ਼ਹੀਦੋਂ ਕੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ, ਨਾ ਕਰੀ ਕਿਸੇ ਬੇਈਮਾਨ ਦੇ ਮੁਹਤਾਜ, ਮੁਹਤਾਜ ਕਰੀ ਉਹਦੇ ਜਿਹਦੇ ਨੇਤਰਾਂ ਇਲਾਜ। ਧੰਨ ਧੰਨ ਸ੍ਰੀ ਗੁਰੂ ਹਰਮਦਾਸ ਸਾਹਿਬ ਜੀ, ਰੱਖਿਓ ਗਰੀਬ ਸਿੱਖਾਂ ਲਾਜ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ, ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਜੀ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਜਿ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਤਾਹਿ ਸਭ ਥਾਈ ਹੋਈ ਸਹਾਇ। ਅੰਮ੍ਰਿਤ ਕੇ ਦਾਤੇ ਪੁੱਤਰਾਂ ਕੇ ਦਾਨੀ ਖਾਲਸਾ ਫੌਜ ਕੇ ਸਰਦਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਜੀ ਸਹਾਇ। ਦਸਾਂ ਹੀ ਪਾਤਸ਼ਾਹੀ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨਾਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਹੇ ਨਿਮਾਣੇ ਦੇ ਮਾਨ ਨਿਤਾਣੇ ਤਾਣੇ ਓਟਾਂ ਨਿਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਮੂਹ ਸ਼ਹੀਦ ਸਿੰਘੋ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕਰਕੇ ਅਰਦਾਸਾਂ ਬੇਨਤੀ ਹੈ। Nabha Riyasat ਦੇ ਜੰਗੀ ਜਰਨੈਲ ਮਹਾਰਾਜ, ਮਹਾਰਾਜ ਹੀਰਾ ਸਿੰਘ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ ਗੱਦੀਦਾਰ ਗੱਦੀ ਚੱਲਦੇ ਮਹਾਰਾਜ ਜੀ, ਅਭੀ ਉਦੈ ਪ੍ਰਤਾਪ ਸਿੰਘ ਜੀ ਅੱਜ ਦੇ ਦਿਹਾੜੇ ਮਹਾਰਾਜ ਜੀਓ, ਰਾਜ ਤਿਲਕੇ ਮਿਲਿਆ ਹਨ ਮਹਾਰਾਜ, ਰਾਜ ਗੱਦੀਆਂ ਦੀਆਂ ਪੱਗਾਂ ਮਿਲੀਆਂ ਹਨ ਮਹਾਰਾਜ, ਕਿਰਪਾ ਕਰ ਦਸਤਾਰ ਬੰਦੀ ਮਹਾਰਾਜ। ਆਪ ਜੀ ਦੇ ਸਮਾਧਾਂ ਉੱਤੇ ਮਹਾਰਾਜ ਜੀ ਆ ਕਰਕੇ ਨਮਸਕਾਰਾਂ ਕੀਤੀਆਂ, ਆਪ ਜੀ ਸਿਜਦਾ ਕਰਦੇ ਆ ਮਹਾਰਾਜ ਜੀ, ਕਿਰਪਾ ਕਰਨੀ। Nabha Riyasat ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਜੀ ਆਪਣੇ ਵੰਸ਼ਜਾਂ ਤੋਂ ਇਸੇ ਤਰ੍ਹਾਂ Nabha Riyasat ਦੀ ਸੇਵਾ ਕਰਵਾ ਲੈਣੀ। ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਵੀ ਆਵੇ, ਨਿਹਾਲ ਹੋ ਜਾਵੇ, Nabha Riyasat ਦੇ ਜੰਗੀ ਜਰਨੈਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ, ਚਲੋ।
ਸਤਿ ਸ੍ਰੀ ਅਕਾਲ।
ਬਾਹਰੇ ਇੱਕ ਮਿੰਟ, ਇੱਕ ਮਿੰਟ, ਅਭੀ ਉਧਰ ਰੁਕੋ। ਚਲੋ ਬਾਹਰੇ ਆ ਜਾਓ ਬਾਬਾ ਜੀ, ਬਾਹਰੇ।
ਸੋ ਇਸ ਵਕਤ ਤੁਹਾਨੂੰ ਤਸਵੀਰਾਂ ਦੇ ਨਾਲ ਜੋੜ ਰਹੇ ਹਾਂ। ਮਹਾਰਾਜਾ ਹੀਰਾ ਸਿੰਘ ਦੀ ਤਸਵੀਰ ਤੁਸੀਂ ਵੇਖ ਰਹੇ ਹੋ ਸਾਹਮਣੇ ਲੱਗੀ ਹੋਈ, ਔਰ ਇਹ ਉਹਨਾਂ ਦੀ ਯਾਦਗਾਰੀ ਸਮਾਧ ਜਿੱਥੇ ਫੁੱਲ ਭੇਟ ਕੀਤੇ ਗਏ ਹਨ ਔਰ ਅਰਦਾਸ ਬੇਨਤੀ ਕੀਤੀ ਗਈ ਹੈ।
ਨਿਹਾਲ ਹੋ ਜਾਵੇ, ਆਦਿ ਸ਼ਕਤੀ ਮਾਤਾ, ਮਾਤਾ ਸਾਹਿਬ।
ਵੀਰ ਜੀ ਰੋਕੋ।
ਸੋ ਸਮਾਧ ਮਹਾਰਾਜਾ ਰਿਪੂਦਮਨ ਸਿੰਘ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ 1923 ਦੇ ਵਿੱਚ ਅਰੈਸਟ ਕਰ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੂਰੀ ਉਮਰ, ਜਦੋਂ ਤੱਕ ਉਹਨਾਂ ਨੇ ਸਰੀਰ ਨਹੀਂ ਤਿਆਗਿਆ, ਉਹਨਾਂ ਨੂੰ ਆਪਣੇ ਪੰਜਾਬ ਤੋਂ, ਆਪਣੇ ਘਰ ਤੋਂ ਦੂਰ ਰੱਖਿਆ। ਲੇਕਿਨ ਅੱਜ ਉਹਨਾਂ ਦਾ ਫਰਜ਼ੰਦ ਵਾਪਸ ਉਸੇ ਹੀ ਘਰ ਦੇ ਵਿੱਚ ਪਹੁੰਚ ਗਿਆ ਜਿੱਥੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਦੂਰ ਕੀਤਾ ਸੀ।
ਚਲੋ, ਆ ਜਾਓ ਬਾਬਾ ਜੀ,
ਗੇਟ ਖੋਲ੍ਹ ਦੋ ਫੌਜ।
ਆ ਜਾਓ ਬਾਬਾ ਜੀ।
ਚਲੋ ਜੀ, ਦੋ ਨੇ ਇੱਧਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਧਰ ਮਹਾਰਾਜ ਪ੍ਰਤਾਪ ਸਿੰਘ ਉਹਨਾਂ ਦੇ ਤੇ ਮਾਈ ਸਾਹਿਬ ਉਹਨਾਂ ਦੇ।
ਬਾਬਾ ਜੀ ਹੋਰ ਤਾਂ ਨਹੀਂ ਗਏ? ਚਲੋ ਬਾਬਾ ਜੀ।
ਆ ਖੋਲ ਦੇ, ਖੋਲ ਗੇਟ ਅੱਗੇ।
ਉਧਰ ਪਹਿਲਾਂ ਮਹਾਰਾਜ ਪ੍ਰਤਾਪ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ ਜਾਵੇ, ਨਿਹਾਲ ਹੋ ਜਾਵੇ।
ਕੁੰਡੀ ਲਾ ਦਿਆ ਕਰੋ ਜੀ, ਨਾਲ ਕੁੰਡੀ ਲਾ ਦਿਓ। ਹਾਂ, ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਚਲੋ ਚਲੋ ਜੀ।
ਸਤਿ ਸ੍ਰੀ ਅਕਾਲ।
ਬਰਫ ਵਾਲੇ ਫੁੱਲ ਕਿੱਥੇ ਨੇ ਜੀ? ਉਹ ਲਿਆ, ਉਹ ਲਿਆ ਬਈ ਹੱਲੇ ਨਾਲ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਵਾਹ ਜੀ। ਲਾਲ ਸਿੰਘ ਕਿੱਧਰ ਗਿਆ? ਲਾਲ ਸਿੰਘ।
ਹਾਂਜੀ।
ਕਿੱਥੇ ਹੋ ਬਈ?
ਆਜੋ ਆਜੋ।
ਲਿਆ ਬਈ ਲਿਆ।
ਬਾਕੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਹੁਣ ਆਪਾਂ ਸਾਰੇ ਮਹਿਲ ਚੱਲਦੇ ਹਾਂ, ਉੱਥੇ ਪ੍ਰਸ਼ਾਦਾ ਪਾਣੀ ਛਕਦੇ ਹਾਂ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਬਹੁਤ ਬਹੁਤ ਮੁਬਾਰਕਾਂ ਜੀ।
ਦੇ ਦੇ ਸਾਏ ਸਾਏ ਦੇ ਸਾਰੀ ਫੌਜ, ਕੋਈ ਨਾ, ਸਾਏ ਸਾਏ ਦੇਈ ਚੱਲੋ। ਆਇਓ ਮਹਾਰਾਜ। ਵਾਹਿਗੁਰੂ।
ਜਾਵੇ, ਨਿਹਾਲ ਹੋ ਜਾਵੇ, ਫਾਂਸੜਾ ਸੇ ਗੋ ਭਾਵੇ। ਬਾਬਾ ਜੀ ਨੂੰ ਬੁਲਾ ਲਓ, ਬਾਬਾ ਜੀ ਆ ਜਾਓ।
ਬਾਬਾ ਜੀ, ਨਿਸ਼ਾਨ ਤੇ ਹੋਈ ਰਹਿਣਾ।
ਬਾਬਾ ਜੀ ਨੂੰ ਬੁਲਾ ਲਓ।
ਸਾਰੇ ਜਾਵੇ, ਨਿਹਾਲ ਹੋ ਜਾਵੇ, Nabha Riyasat ਦੇ ਜੰਗੀ ਦੁਨੀਆ ਨੂੰ ਭਾਵੇ।
ਬੋਲੇ ਸੋ ਨਿਹਾਲ। ਚਲੋ ਜੀ। ਗੱਡੀਆਂ ਭੇਜਦੇ ਆ। ਸੰਗਤ ਨੂੰ ਬੇਨਤੀ ਹੈ, ਸਾਡੀ ਗੱਡੀਆਂ ਆ ਰਹੀਆਂ ਨੇ ਉਰੇ, ਜਿਹਦੇ ਭੈਣ ਭਾਈ ਦੇ ਤੁਰ ਕੇ ਆਉਣ ਦੀ ਜ਼ਰੂਰਤ ਨਹੀਂ, ਉਰੋਂ ਗੱਡੀਆਂ ਲੈ ਕੇ ਜਾਣਗੀਆਂ ਸਾਡੀਆਂ। ਵੀਰੇ ਨੇ ਫੋਨ ਕਰਤਾ, ਗੱਡੀਆਂ ਆਉਂਦੀਆਂ ਨੇ ਸਾਡੀਆਂ।
2 ਮਿੰਟ 'ਚ ਗੱਡੀਆਂ ਆ ਰਹੀਆਂ ਜੀ, 2 ਮਿੰਟ।
ਰੰਮੀ ਵੀਰੇ, ਪੰਜ ਸੱਤ ਜਿਹੜੇ ਗੇੜੇ ਲੱਗਦੇ ਨੇ ਲਾ ਦਿਓ, ਬਾਕੀਆਂ ਨੂੰ ਵੀ ਕਹਿ ਦਿਓ, ਸਾਰੀ ਸੰਗਤ ਉਰੇ ਖੜ ਜਾਓ, ਗੱਡੀਆਂ ਆਉਣਗੀਆਂ ਸਾਡੀਆਂ।